ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਕਰਾਂਗੇ ਲਾਈਨਿੰਗ ਵਾਲੇ ਸੂਟ ਦੀ ਕਟਿੰਗ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਨੀ ਆ। ਦੇਖੋ, ਲਾਈਨਿੰਗ ਵਾਲੇ ਸੂਟ ਹੁਣ ਤਾਂ ਜਿਵੇਂ ਗਰਮੀ ਦੇ ਹੈਗਾ, ਇਹ ਸੂਟ ਗਰਮੀ ਦਾ ਵਾ, ਬਟ ਇਹ ਸੂਟ ਤੇ ਕਢਾਈ ਹੋਣ ਕਰਕੇ ਇਹਦੇ ਥੱਲੇ ਲਾਈਨਿੰਗ ਲੱਗਣੀ ਆ, ਠੀਕ ਹੈ। ਸੋ ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਤੁਸੀਂ ਦੇਖਣਾ, ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹ ਕਟਿੰਗ ਕੀਤੀ ਹੋਈ ਆ, ਠੀਕ ਹੈ। ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ। ਜੇ ਤੁਸੀਂ ਮੇਰੇ ਨਾਲ ਨਾਲ ਕਟਿੰਗ ਕਰਨੀ ਹੈ ਤੇ ਆਪਦਾ ਸਾਰਾ ਸਮਾਨ ਲੈ ਕੇ ਬੈਠੋ, ਠੀਕ ਹੈ, ਤੇ ਧਿਆਨ ਦੇ ਨਾਲ ਕਟਿੰਗ ਸਿੱਖੋ ਕਿੱਦਾਂ ਕਰਨੀ ਆ। ਹੁੰਦੀ ਸੇਮ ਉਦਾਂ ਹੀ ਹੈ ਜਿਵੇਂ ਆਪਾਂ ਸਿੰਗਲ ਪੀਸ ਦੀ ਕਰਦੇ ਆ। ਸੋ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤੁਹਾਨੂੰ ਰਿਕੁਐਸਟ ਹੈ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਮਝ ਲੱਗੀ ਕਿ ਨਹੀਂ ਲੱਗੀ। ਆ ਦੇਖੋ, ਮੈਨੂੰ ਕਈ ਵਾਰ ਨਾ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ, ਮੈਡਮ ਵੀ ਆਲ ਓਵਰ ਸੂਟ ਨੂੰ ਪੂਰੇ ਨੂੰ ਆਪਾਂ ਕਿੱਦਾਂ ਕੱਟ ਸਕਦੇ ਆ, ਠੀਕ ਹੈ। ਆ ਦੇਖੋ, ਇਹ ਪੂਰੀ ਕਢਾਈ ਕਢੂਈ ਇਹਦੇ ਸਾਰੀ ਕੀਤੀ ਹੋਈ ਹੈ, ਠੀਕ ਹੈ। ਕਿੱਦਾਂ ਕੱਟਣੀ ਤੁਹਾਨੂੰ ਦੱਸ ਦਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਕਰਨੀ ਹੈ ਲਾਈਨਿੰਗ ਦੀ ਕਟਿੰਗ, ਠੀਕ ਹੈ। ਲਾਈਨਿੰਗ ਦੀ ਕਟਿੰਗ ਆਪਾਂ ਪਹਿਲਾਂ ਕਰ ਲੈਣੀ ਆ ਤੇ ਜਿਹੜੀ ਬਾਕੀ ਕਟਿੰਗ ਆ ਉਹ ਬਾਅਦ ਵਿੱਚ ਕਰਾਂਗੇ। ਇਹਦੇ ਵਾਸਤੇ ਆਪਾਂ ਦੇਖਾਂਗੇ ਵੀ ਲਾਈਨਿੰਗ ਜਿਹੜੀ ਸਹੀ ਆ, ਲਾਈਨਿੰਗ ਬਿਲਕੁਲ ਵੀ ਕਾਣੋ ਚ ਨਹੀਂ ਹੋਣੀ ਚਾਹੀਦੀ ਗੀ, ਠੀਕ ਹੈ। ਜਾਂ ਇਹਨੂੰ ਧੋ ਕੇ ਤੁਸੀਂ ਕੀ ਕਰਨਾ, ਪ੍ਰੈਸ ਕਰ ਲਓ, ਠੀਕ ਹੈ। ਤੇ ਆਪਾਂ ਲਾਈਨਿੰਗ ਦੀ ਪਹਿਲਾਂ ਆਪਾਂ ਜਿਹੜੀ ਲੈਂਥ ਆ ਆਪਾਂ ਉਹ ਮੈਜ਼ਰ ਕਰ ਲਾਂਗੇ, ਠੀਕ ਹੈ। ਹੱਥ ਦੇ ਨਾਲ ਜਿਹੜੇ ਮਾੜੇ ਮੋਟੇ ਜਿਹੇ ਵੱਟ ਪਏ ਆ ਉਹ ਆਪਾਂ ਕੱਢ ਲਾਂਗੇ, ਠੀਕ ਹੈ। ਤੇ ਹੁਣ ਆਪਾਂ ਕਿਹੜੀ ਇਹਦੀ ਲੈਂਥ ਲਵਾਂਗੇ। ਦੇਖੋ, ਇਹ ਕਮੀਜ਼ ਆਪਾਂ ਰੱਖਣਾ ਛਿਆਲੀ ਇੰਚ ਤਿਆਰ। ਸੋ ਛਿਆਲੀ ਇੰਚ ਕਮੀਜ਼ ਤਿਆਰ ਆ, ਤਿੰਨ ਇੰਚ ਦਾ ਕਮੀਜ਼ ਦਾ ਥੱਲੇ ਵਾਲਾ ਫੱਟਾ ਹੀ ਹੁੰਦਾ, ਠੀਕ ਹੈ। ਛਿਆਲੀਆਂ ਚੋਂ ਤਿੰਨ ਫੱਟੇ ਦਾ ਕੱਢ ਦੋ ਤੁਸੀਂ, ਕਿੰਨਾ ਰਹਿ ਗਿਆ? ਤਰਤਾਲੀ। ਤਰਤਾਲੀ ਇੰਚ ਦੇ ਨਾਲੋਂ ਜਿੱਥੇ ਆਪਣਾ ਫੱਟਾ ਮੋੜਿਆ ਹੁੰਦਾ ਉਹਦੇ ਨਾਲੋਂ ਆਪਾਂ ਡੇਢ ਜਾਂ ਦੋ ਇੰਚ ਆਪਾਂ ਉੱਚੀ ਰੱਖਣੀ ਹੁੰਦੀ ਆ। ਮਤਲਬ ਕਿ ਜਿਹੜੀ ਆਪਾਂ ਕਟਿੰਗ ਕਰਾਂਗੇ, ਆਪਾਂ ਕਰਾਂਗੇ ਇਕਤਾਲੀ ਇੰਚ ਦੀ ਕਟਿੰਗ, ਠੀਕ ਹੈ। ਆ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਇਕਤਾਲੀ ਇੰਚ ਤੱਕ ਦੀ ਕਟਿੰਗ ਕਰਾਂਗੇ। ਜਿੱਥੇ ਇਕਤਾਲੀ ਇੰਚ ਆ ਗਿਆ, ਇੱਥੋਂ ਆਪਾਂ ਡਬਲ ਕਰ ਲਾਂਗੇ। ਆ ਦੇਖੋ, ਆਪਾਂ ਇਹਨੂੰ ਡਬਲ ਕਰ ਲਿਆ। ਸਾਰੇ ਜਿਹੜੇ ਵੱਟ ਆ ਉਹ ਆਪਾਂ ਕੱਢ ਲਾਂਗੇ ਤੇ ਇਹਦੀ ਆਪਾਂ ਜਿਹੜੀ ਸਿੱਧੀ ਉਹ ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਸਿੱਧੀ ਇਹ ਕੱਪੜੇ ਦੀ ਜਿਹੜੀ ਕਟਿੰਗ ਕਰ ਦਾਂਗੇ।
ਹੁਣ ਦੇਖੋ ਜਿਹੜੀ ਕੱਪੜਾ ਆਪਾਂ ਇਹਨੂੰ ਖੋਲ ਲਾਂਗੇ, ਕਿਉਂਕਿ ਇਹ ਦੇਖੋ ਡਬਲ ਸੀਗੀ, ਡਬਲ ਤੈਅ ਸੀਗੀ ਲਾਈਨਿੰਗ ਦੀ, ਇਹ ਡਬਲ ਤੈਅ ਆ। ਇਹਨੂੰ ਆਪਾਂ ਖੋਲ ਲਾਂਗੇ ਇਸ ਤਰੀਕੇ ਦੇ ਨਾਲ। ਖੋਲ ਕੇ ਇਹਨੂੰ ਆਪਾਂ ਸਿੰਗਲ ਡਬਲ 'ਚ ਕਰ ਦਾਂਗੇ। ਆ ਦੇਖੋ, ਖੋਲ ਕੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਡਬਲ ਕਰਕੇ ਤੇ ਇਹਨੂੰ ਆਪਾਂ ਸਿੰਗਲ ਡਬਲ ਦੇ ਵਿੱਚ ਕਰ ਲਾਂਗੇ। ਇਹਨੂੰ ਸਾਰੇ ਨੂੰ ਆਪਾਂ ਸੈੱਟ ਕਰ ਲਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਦੇਖਣਾ ਵਾ, ਹੁਣ ਆਪਾਂ ਇਹਦੀ ਕੱਟਾਂਗੇ ਜਿਹੜੀ ਜਿਹੜੀ ਇਹਦੀ ਚੌੜਾਈ ਆਪਾਂ ਉਹ ਦਿਖਾਂਗੇ ਕਿੰਨੀ। ਹੁਣ ਦੇਖੋ ਚੌੜਾਈ ਆਪਾਂ ਦੋ ਚੀਜ਼ਾਂ ਦੇ ਦਿੰਦੇ, ਇੱਕ ਹਿੱਪ ਤੇ ਤੇ ਇੱਕ ਜਿਹੜੀ ਉਹ ਚੈਸਟ ਤੇ, ਠੀਕ ਹੈ। ਇਹਨਾਂ ਦੀ ਹੁਣ ਜਿਹੜਾ ਕਸਟਮਰ ਆ, ਇਹਨਾਂ ਦੀ ਚੈਸਟ ਹੈਗੀ ਹੈ ਇੱਕੀ ਤੇ ਹਿੱਪ ਹੈਗੀ ਇਹਨਾਂ ਦੀ ਬਾਈ। ਹੁਣ ਦੇਖੋ ਬਾਈ ਮਾਰਜਨ ਜ਼ਿਆਦਾ ਵਾ, ਸੋ ਬਾਈ ਨਾਲੋਂ ਆਪਾਂ ਤਿੰਨ ਇੰਚ ਵਧਾ ਕੇ, ਮਤਲਬ ਡੇਢ ਡੇਢ ਇੰਚ ਦੋਨੇ ਪਾਸੇ ਆਪਾਂ ਮਾਰਜਨ ਛੱਡਾਂਗੇ, ਠੀਕ ਹੈ। ਤੇ ਆਪਾਂ ਪੱਚੀ ਇੰਚ ਦੇ ਹਿਸਾਬ ਤੇ ਕਟਿੰਗ ਕਰ ਦਾਂਗੇ। ਜੇ ਤੁਸੀਂ ਇਦਾਂ ਸਿੱਧੀ ਕਟਿੰਗ ਕਰਨੀ ਹੈ ਕਰ ਲਓ। ਆ ਦੇਖੋ ਹੁਣ ਆਪਾਂ ਇੱਥੋਂ ਨਾ ਇੱਥੋਂ ਆਪਾਂ ਉੱਪਰਲੀ ਸਾਈਡ ਤੋਂ ਇੱਥੋਂ ਪੱਚੀ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਉਸ ਸਾਈਡ ਤੇ ਜਿਹੜੀ ਆਪਾਂ ਪੱਚੀ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਇੱਥੋਂ ਜਿਹੜਾ ਸੈਂਟਰ ਆ ਇਹਦੇ ਵੀ ਆਪਾਂ ਪੱਚੀ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਤੇ ਜਿਹੜਾ ਥੱਲੇ ਵਾਲੇ ਪਾਸੇ ਵੀ ਆ ਦੇਖੋ ਪੱਚੀ ਇੰਚ ਤੇ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ, ਠੀਕ ਹੈ। ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਕੀ ਕਰਾਂਗੇ, ਆਪਸ ਦੇ ਵਿੱਚ ਜਿਹੜੀਆਂ ਉਹ ਮਿਲਾ ਦਾਂਗੇ ਤੇ ਇਹ ਇਹ ਤਿੰਨਾਂ ਨਿਸ਼ਾਨੀਆਂ ਆਪਸ ਵਿੱਚ ਮਿਲਾ ਕੇ ਜਿਹੜੀ ਆਪਾਂ ਸਿੱਧੀ ਉਹ ਕਟਿੰਗ ਕਰ ਦਾਂਗੇ। ਆ ਦੇਖੋ ਹੁਣ ਪੱਚੀ ਇੰਚ ਚੌੜਾਈ ਦੇ ਹਿਸਾਬ ਨਾਲ ਆਪਾਂ ਜਿਹੜੀ ਇਹ ਕਟਿੰਗ ਕਰ ਲਈ ਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਡਬਲ ਕਰ ਲਾਂਗੇ। ਆ ਦੇਖੋ
ਤੂੰ ਮੰਮਾ ਮੈਨੂੰ ਜਾ ਰਿਹਾ।
ਦੋਨੇ ਕਿਨਾਰਿਆਂ ਨੂੰ ਬਰਾਬਰ ਕਰ ਦਾਂਗੇ ਇਸ ਤਰੀਕੇ ਦੇ ਨਾਲ, ਇਹਨੂੰ ਆਪਾਂ ਡਬਲ ਕਰ ਦਾਂਗੇ।
ਮੰਮਾ ਮੈਨੂੰ ਜਾ ਰਿਹਾ, ਬੱਟੂ ਵੀ ਕਿਹੜੇ ਤੇ ਜਾਏਗਾ ਬੱਟੂ?
ਆ ਦੇਖੋ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਡਬਲ ਕਰ ਦਾਂਗੇ।
ਬੱਟੂ ਵੀ ਜਾਏਗਾ ਬੇਟਾ।
ਚੰਗੀ ਤਰ੍ਹਾਂ ਆਪਾਂ ਹੱਥ ਦੇ ਨਾਲ ਪ੍ਰੈਸ ਕਰਾਂਗੇ।
ਤੂੰ ਮੰਮਾ ਮੈਨੂੰ ਜਾ ਰਿਹਾ, ਬੱਟੂ ਵੀ ਕਿੱਥੇ ਜਾਏਗਾ ਤੂੰ ਆਪਣੇ ਬੱਟੂ? ਬੱਟੂ ਦਾ ਬੈਟ ਬਾਲ ਜਾਏਗਾ।
ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਆਹ ਦੇਖੋ ਸਭ ਤੋਂ ਪਹਿਲਾਂ ਤੁਸੀਂ ਜਦੋਂ ਕੋਈ ਵੀ ਸੂਟ ਕੱਟਣਾ, ਤੁਸੀਂ ਲਾਈਨਿੰਗ ਤੇ ਹੀ ਨਿਸ਼ਾਨੀਆਂ ਲਾਉਣੀਆਂ, ਠੀਕ ਹੈ। ਸੂਟ ਦੇ ਕੱਪੜੇ ਨੂੰ ਆਪਾਂ ਬਾਅਦ ਵਿੱਚ ਛੇੜਾਂਗੇ। ਹੁਣ ਦੇਖੋ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ,
ਆ ਤੇਰਾ ਉਹ ਕੀ ਹੋ ਗਿਆ?
ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਤੀਰਾ ਲੈ ਲਾਂਗੇ। ਇਹਦਾ ਤੀਰਾ ਕਿੰਨਾ, ਹੁਣ ਦੇਖੋ ਇਹ ਆਪਾਂ ਰੱਖਾਂਗੇ ਤੇਰਾਂ ਇੰਚ। ਸੋ ਦੇਖੋ ਹੁਣ ਬੰਦ ਸਾਈਡ ਮੇਰੇ ਵਾਲੇ ਪਾਸੇ ਆ, ਓਪਨ ਸਾਈਡ ਜਿਹੜੀ ਉਧਰਲੇ ਪਾਸੇ ਆ। ਤੇਰਾਂ ਇੰਚ ਦਾ ਅੱਧ ਹੋ ਗਿਆ ਸਾਢੇ ਛੇ। ਸੋ ਆਪਾਂ ਇਹਦੇ ਸਾਢੇ ਛੇ ਦੇ ਉੱਪਰ ਜਿਹੜੀ ਉਹ ਨਿਸ਼ਾਨੀ ਲਾ ਦਾਂਗੇ। ਹੁਣ ਆਪਾਂ ਰੱਖਣਾ ਇਹਦਾ ਮੋਢਾ। ਦੇਖੋ ਮੋਢਾ ਹੈਗਾ ਇਹਨਾਂ ਦਾ ਸਾਢੇ ਸੱਤ ਇੰਚ, ਠੀਕ ਹੈ। ਸੋ ਉੱਪਰੋਂ ਥੱਲੇ ਨੂੰ ਤੁਸੀਂ ਇਹਦੇ ਸਾਢੇ ਸੱਤ ਤੇ ਨਿਸ਼ਾਨੀ ਲਾਓਗੇ ਤੇ ਇੱਥੋਂ ਫਿਰ ਤੁਸੀਂ ਦੇਖੋਗੇ ਵੀ ਅਸੀਂ ਜਿਹੜਾ ਇਹ ਜਿਹੜੀ ਸਿੱਧੀ ਆ ਇਹ ਸਾਢੇ ਛੇ ਤੇ ਹੀ ਲੱਗੀ ਆ ਨਿਸ਼ਾਨੀ, ਠੀਕ ਹੈ। ਸੋ ਜਿੱਥੇ ਸਾਢੇ ਛੇ ਦਾ ਮਾਰਕ ਆ ਇੱਥੇ ਤੁਸੀਂ ਨਿਸ਼ਾਨੀ ਲਾਓਗੇ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਤੁਸੀਂ ਆਪਸ ਦੇ ਵਿੱਚ ਕੀ ਆ ਉਹ ਮਿਲਾ ਦਿਓਗੇ।
ਤੇ ਆਹ ਜਿਹੜਾ ਉਧਰ ਨੂੰ ਤੁਸੀਂ ਜਿਹੜਾ ਓਪਨ ਸਾਈਡ ਆ, ਉਧਰਲੇ ਪਾਸੇ ਤੁਸੀਂ ਇੱਕ ਐਲ ਸ਼ੇਪ ਦੀ ਨਿਸ਼ਾਨੀ ਬਣਾ ਦੋਗੇ, ਠੀਕ ਹੈ। ਹੁਣ ਕੀ ਕਰਨਾ? ਹੁਣ ਆਪਾਂ ਰੱਖਾਂਗੇ ਇਥੋਂ ਚੈਸਟ, ਕਿ ਚੈਸਟ ਕਿੰਨੀ ਆ। ਹੁਣ ਦੇਖੋ, ਇਹ ਸੂਟ ਤੇ ਡਾਟਸ ਵੀ ਪੈਣੇ ਆ। ਇਹਨਾਂ ਦੀ ਚੈਸਟ ਹੈਗੀ ਪੂਰੇ ਇੱਕੀ ਇੰਚ ਤਿਆਰ, ਮਤਲਬ ਕਿ ਸਾਢੇ ਦਸ ਇੰਚ, ਪਰ ਆਪਾਂ ਵਿੱਚ ਉਹ ਡਾਟਸ ਵੀ ਪਾਉਣੇ, ਆਪਾਂ ਨਿਸ਼ਾਨੀ ਲਾਵਾਂਗੇ ਪੌਣੇ ਗਿਆਰਾਂ ਤੇ, ਠੀਕ ਹੈ। ਪੌਣੇ ਗਿਆਰਾਂ ਤੇ ਆਪਾਂ ਨਿਸ਼ਾਨੀ ਲਾਵਾਂਗੇ, ਕਿਉਂਕਿ ਦੇਖੋ ਚੈਸਟ ਦਾ ਅੱਧ ਹੋ ਗਿਆ ਇੱਕੀ, ਇਹ ਡਬਲ ਆ, ਇੱਕੀ ਦਾ ਅੱਧ ਹੋ ਗਿਆ ਸਾਢੇ ਦਸ, ਠੀਕ ਹੈ। ਤਾਂ ਆਪਾਂ ਤਿੰਨ ਪੁਆਇੰਟ ਜਿਹੜਾ ਆਪਾਂ ਵਧਾ ਕੇ, ਕਿਉਂਕਿ ਇਹਦੇ 'ਚ ਪਲੋਈਆਂ ਪੈਣੀਆਂ ਵਾ। ਹੁਣ ਉੱਪਰੋਂ ਥੱਲੇ ਨੂੰ ਕਮਰ ਹੁੰਦੀ ਹੈ ਸੱਤ ਇੰਚ ਤੇ, ਇਹ ਹਾਈਟ ਦੇ ਹਿਸਾਬ ਤੇ ਹੁੰਦੀ ਹੈ। ਤੁਹਾਡੀ ਮੀਡੀਅਮ ਟੂ ਹਾਈ ਲੰਬੀ ਹਾਈਟ ਆ, ਤੁਸੀਂ ਸੱਤ ਇੰਚ ਤੇ ਨਿਸ਼ਾਨੀ ਲਾਓ, ਨਹੀਂ ਤਾਂ ਛੇ ਇੰਚ ਤੇ ਲਾਓ, ਠੀਕ ਹੈ। ਹੁਣ ਇਹਨਾਂ ਦੀ ਕਮਰ ਹੈਗੀ ਆ ਸਾਢੇ ਅਠਾਰਾਂ ਇੰਚ, ਠੀਕ ਹੈ। ਸੋ ਡਾਟਸ ਵੀ ਪੈਣੇ ਆ ਤੇ ਠੀਕ ਹੈ, ਆਪਾਂ ਲਾਵਾਂਗੇ ਸਾਢੇ ਨੌ ਤੇ ਨਿਸ਼ਾਨੀ। ਹੁਣ ਆਹ ਛਾਤੀ ਦੀ ਨਿਸ਼ਾਨੀ ਤੋਂ ਉੱਪਰੋਂ ਥੱਲੇ ਨੂੰ ਤੁਸੀਂ ਨਿਸ਼ਾਨੀ ਲਾਓਗੇ ਚਾਕ ਦੀ ਨਿਸ਼ਾਨੀ, ਠੀਕ ਹੈ। ਚਾਕ ਆਪਾਂ ਦੇਖਾਂਗੇ ਚੌਦਾਂ ਇੰਚ ਤੇ ਤਿਆਰ, ਆਪਾਂ ਚੌਦਾਂ ਇੰਚ ਤੇ ਨਿਸ਼ਾਨੀ ਲਾ ਦੀ, ਠੀਕ ਹੈ। ਸੋ ਤੇ ਹਿੱਪ ਹੁਣ ਦੇਖਾਂਗੇ ਆਪਾਂ ਕਿੰਨੀ ਆ। ਹਿੱਪ ਹੈਗੀ ਆ ਇਹਨਾਂ ਦੀ ਬਾਈ। ਹੁਣ ਬਾਈ ਇੰਚ ਤੇ ਦੇਖੋ ਇੱਥੇ ਕੋਈ ਡਾਟਸ ਨਹੀਂ ਆਉਂਦਾ ਹੈਗਾ, ਠੀਕ ਹੈ। ਹਿੱਪ ਤੇ ਇਹ ਆਪਾਂ ਬਾਈ ਜਿੰਨੀ ਹੈਗੀ ਆ ਉਨੀ ਰੱਖ ਦਾਂਗੇ। ਆ ਦੇਖੋ, ਆਪਾਂ ਨਿਸ਼ਾਨੀ ਲਾਤੀ, ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਦੇ ਵਿੱਚ ਮੈਚ ਕਰ ਦਾਂਗੇ, ਠੀਕ ਹੈ। ਹੁਣ ਇਹ ਤਾਂ ਹੋ ਗਈ ਫਿਟਿੰਗ ਵਾਲੀ ਨਿਸ਼ਾਨੀ। ਹੁਣ ਆਪਾਂ ਲਾਵਾਂਗੇ ਡਾਟਸ ਦੀ ਨਿਸ਼ਾਨੀ। ਡਾਟਸ ਦੀ ਨਿਸ਼ਾਨੀ ਆਪਾਂ ਕਿੰਨੇ ਤੇ ਲਾਵਾਂਗੇ? ਦੇਖੋ, ਇਹਨਾਂ ਦੇ ਜਿਹੜੇ ਡਾਟਸ ਆ, ਜਿਹਨੂੰ ਆਪਾਂ ਪਲੋਈਆਂ ਵੀ ਕਹਿੰਦੇ, ਉਹ ਹੈਗੇ ਸਾਢੇ ਗਿਆਰਾਂ ਤੇ ਤਿਆਰ, ਪਰ ਆਪਾਂ ਕੀ ਅੱਧਾ ਇੰਚ ਉੱਪਰੋਂ ਸਿਲਾਈ ਦੇ ਵਿੱਚ ਆਪਾਂ ਲਾਵਾਂਗੇ ਨਿਸ਼ਾਨੀ ਬਾਰਾਂ ਤੇ। ਤੇ ਆਹ ਬੰਦ ਸਾਈਡ ਵਾਲੇ ਤੋਂ ਇੱਧਰ ਹੀ ਸਾਈਡ ਤੁਸੀਂ ਤਿੰਨ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾਓਗੇ, ਠੀਕ ਹੈ। ਇਹ ਜਿਹੜੀ ਚੌੜਾਈ ਹੁੰਦੀ ਆ, ਇਹ ਤਿੰਨ ਇੰਚ ਤੇ ਆਪਾਂ ਰੱਖਦੇ ਹੁੰਦੇ ਆ, ਠੀਕ ਹੈ। ਜਦੋਂ ਪਲੋਈਆਂ ਪੈ ਜਾਂਦੀਆਂ ਫਿਰ ਕੁਛ ਸੀਨ ਦੇ ਵਿੱਚ ਆ ਜਾਂਦੀ ਹੈ ਤੇ ਇਹ ਰਹਿ ਜਾਂਦੀ ਹੁੰਦੀ ਪੂਰੀ ਸਾਢੇ ਪੰਜ। ਤੇ ਉੱਪਰੋਂ ਥੱਲੇ ਲੰਬੀ ਜਿਹੜੀ ਡਾਟਸ ਆ, ਉਹ ਸੱਤ ਇੰਚ ਤੇ ਪਾਓ, ਜੇ ਹਾਈਟ ਛੋਟੀ ਆ ਤਾਂ ਤੁਸੀਂ ਛੇ ਇੰਚ ਤੇ ਪਾਓ, ਠੀਕ ਹੈ। ਆਹ ਤਿੰਨ ਤੇ ਨਿਸ਼ਾਨੀ ਲਾ ਕੇ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ। ਜੇ ਤੁਸੀਂ ਨਹੀਂ ਵੀ ਮਿਲਾਉਣਾ ਚਾਹੁੰਦੇ ਤਾਂ ਨਾ ਵੀ ਮਿਲਾਓ, ਸਿੱਧਾ ਹੀ ਤੁਹਾਨੂੰ ਜੇ ਬਿਗਨਰ ਹੋ ਫਿਰ ਜ਼ਰੂਰ ਮਿਲਾਓ, ਕਿਉਂਕਿ ਫਿਰ ਨਾ ਤੁਹਾਨੂੰ ਪਲੋਈਆਂ ਫੜਨ ਤੇ ਸਿਲਾਈ ਲਾਉਣ ਤੇ ਦਿੱਕਤ ਆਊਗੀ। ਹੁਣ ਆਹ ਦੇਖੋ, ਜਿਹੜੀ ਉੱਪਰਲੀ ਤੁਸੀਂ ਨਿਸ਼ਾਨੀ ਲਾਈ, ਇਹ ਤੋਂ ਓਪਨ ਵਾਲੀ ਸਾਈਡ ਆਹ ਬੰਦ ਸਾਈਡ ਆ, ਆਹ ਓਪਨ ਵਾਲੀ ਸਾਈਡ ਆ। ਓਪਨ ਵਾਲੀ ਸਾਈਡ ਜਿੱਧਰ ਤੁਸੀਂ ਫਿਟਿੰਗ ਵਾਲੀ ਨਿਸ਼ਾਨੀ ਲਾਈ, ਉੱਥੇ ਤੁਸੀਂ ਦੋ ਇੰਚ ਤੇ ਨਿਸ਼ਾਨੀ ਲਾਓਗੇ। ਇਹ ਜਿਹੜੀ ਪਲੋਈ ਆ, ਇਹ ਕਮਰ ਦੇ ਨਾਲ ਸਿੱਧੀ ਮੈਚ ਕਰੋਗੇ, ਕਮਰ ਦੀ ਨਿਸ਼ਾਨੀ ਦੇ ਨਾਲ। ਹੁਣ ਆਹ ਨਿਸ਼ਾਨੀ ਤੋਂ ਉੱਪਰਲੇ ਪਾਸੇ, ਠੀਕ ਹੈ, ਤੁਸੀਂ ਢਾਈ ਇੰਚ ਤੇ ਨਿਸ਼ਾਨੀ ਲਾਓ। ਜੇ ਸਰੀਰ ਭਾਰਾ ਫਿਰ ਤਿੰਨ ਤੇ ਨਿਸ਼ਾਨੀ ਲਾਓ ਤੇ ਇਹਨੂੰ ਤੁਸੀਂ ਆਹ ਵਾਲੀ ਮੋਢੇ ਵਾਲੀ ਜਿਹੜੀ ਕਾਟ ਆ, ਇਹਦੇ ਨਾਲ ਤੁਸੀਂ ਮੈਚ ਕਰ ਦੇਣਾ। ਹੁਣ ਆਪਾਂ ਕੀ ਕਰਾਂਗੇ? ਹੁਣ ਦੇਖੋ, ਪਾਉਣੀ ਆਪਾਂ ਮੋਢੇ ਦੀ ਕਾਟ। ਮੋਢੇ ਦੀ ਕਾਟ ਆਪਾਂ ਕਿੱਦਾਂ ਪਾਵਾਂਗੇ? ਆਹ ਜਿਹੜੀ ਨਿਸ਼ਾਨੀ ਆ, ਤੁਸੀਂ ਇੱਥੋਂ ਕਾਟ ਚੱਕਣੀ ਆ, ਦੇਖੋ ਧਿਆਨ ਦੇ ਨਾਲ।
ਇਸ ਤਰੀਕੇ ਦੇ ਨਾਲ ਤੁਸੀਂ ਕਾਟ, ਜਿਹੜੀ ਆਹ ਵਾ ਇਹ ਇੱਕ ਇੰਚ ਦਾ ਫਰਕ ਹੋਣਾ ਚਾਹੀਦਾ, ਆਹ ਪੂਰਾ ਇੱਕ ਇੰਚ ਦਾ ਹੋਣਾ ਚਾਹੀਦਾ, ਠੀਕ ਹੈ। ਤੇ ਇਹ ਤਾਂ ਹੋ ਗਈ ਫਰੰਟ ਸੂਟ ਵਾਲੀ ਕਾਟ। ਹੁਣ ਆਪਾਂ ਬੈਕ ਸਾਈਡ ਦੀ ਪਾਵਾਂਗੇ। ਆਹ ਹੋ ਗਈ ਹੁਣ ਬੈਕ ਸਾਈਡ ਦੀ। ਇਹ ਆਪਾਂ ਕਿੰਨੇ ਤੇ ਲਾਈ ਹੈ ਨਿਸ਼ਾਨੀ? ਆਹ ਤਕੋਨੀ ਤੋਂ ਆਪਾਂ ਲਾਈ ਪੌਣੇ ਕੁ ਤਿੰਨ ਤੇ ਨਿਸ਼ਾਨੀ ਲਾਈ ਹੈ, ਤਿੰਨ ਤੇ ਵੀ ਤੁਸੀਂ ਲਾ ਸਕਦੇ ਆ, ਠੀਕ ਹੈ। ਸੋ ਇਹ ਹੋ ਗਈਆਂ ਇਹ ਨਿਸ਼ਾਨੀਆਂ ਆਹ ਫਰੰਟ ਮੋਢੇ ਦੀ ਆ, ਬੈਕ ਮੋਢੇ ਦੀ ਆ। ਹੁਣ ਆਪਾਂ ਇਦਾਂ ਹੀ ਇਹਨੂੰ ਇੱਕ ਪੀਸ ਨੂੰ ਚੱਕਾਂਗੇ ਤੇ ਇਹਦੀ ਬੈਕ ਸਾਈਡ ਤੇ ਨਿਸ਼ਾਨੀ ਲਾ ਦਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਦੂਜੇ ਬੈਕ ਸਾਈਡ ਆ ਉਹਨਾਂ ਤੇ ਵੀ ਤੁਸੀਂ ਨਿਸ਼ਾਨੀ ਲਾ ਲਓਗੇ। ਹੁਣ ਇਹਨੂੰ ਓਪਨ ਕਰੋ ਤੇ ਆਹ ਬੈਕ ਸਾਈਡ ਦੇ ਪੱਲੇ ਤੇ ਤੁਸੀਂ ਨਿਸ਼ਾਨੀ ਲਾਉਣੀ ਹੈ। ਜਿਹੜੀ ਬੈਕ ਸਾਈਡ ਤੇ ਤੁਸੀਂ ਪਾਉਣੀ, ਇਕੱਲੀਆਂ ਆਹੀ ਪਲੇਟਾਂ ਪਾਉਣੀਆਂ, ਦੂਜੀਆਂ ਨਹੀਂ ਪਾਉਣੀਆਂ, ਜਿਹੜੀ ਜਿਹੜੀ ਕਮਰ ਦੀ ਸਿਲਾਈ ਵਾਲੀ ਹੈ, ਮੋਢੇ ਦੀ ਸਿਲਾਈ ਵਾਲੀ। ਆ ਦੇਖੋ, ਆਪਾਂ ਨਿਸ਼ਾਨੀਆਂ ਲਾ ਲਈਆਂ ਸਾਰੀਆਂ। ਹੁਣ ਆਪਾਂ ਕੀ ਕਰਾਂਗੇ? ਹੁਣ ਦੇਖੋ ਧਿਆਨ ਦੇ ਨਾਲ, ਹੁਣ ਆਪਾਂ ਪਾਉਣੀ ਇਹਦੀ ਕਾਟ, ਠੀਕ ਹੈ। ਇਹ ਜਿਹੜੀ ਕਾਟ ਪਾਉਣੀ, ਇੱਕ ਵਾਰੀ ਆਪਾਂ ਸਿਰਫ ਪਿਛਲੀ ਕਾਟ ਪਾਵਾਂਗੇ। ਆ ਦੇਖੋ, ਚਾਰੇ ਪਾਸੇ ਮੈਂ ਚੱਕ ਲਿਆ, ਆ ਮੈਂ ਕਾਟ ਪਾਤੀ ਹੈ। ਹੁਣ ਆਪਾਂ ਕੀ ਕਰਾਂਗੇ? ਇਹਨਾਂ ਦੋਨਾਂ ਪੀਸਾਂ ਨੂੰ ਆਪਾਂ ਅਲੱਗ ਕਰ ਲਾਂਗੇ। ਦੇਖੋ, ਇੱਥੋਂ ਕੱਟ ਕੇ ਆਪਾਂ ਦੋਨੇ ਪੀਸ ਅਲੱਗ ਕਰ ਲਾਂਗੇ, ਫਰੰਟ ਵਾਲਾ ਤੇ ਬੈਕ ਵਾਲਾ। ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਕਰ ਦਾਂਗੇ, ਇਹਨੂੰ ਡਬਲ ਕਰਕੇ। ਤੇ ਹੁਣ ਆਪਾਂ ਕੀ ਕਰਾਂਗੇ? ਜਿਹੜੀ ਫਰੰਟ ਸਾਈਡ ਵਾਲੀ ਲਾਈਨਿੰਗ ਆ ਉਹਦੀ ਆਪਾਂ ਕਾਟ ਪਾ ਦਾਂਗੇ, ਕਿਉਂਕਿ ਆਪਾਂ ਨਿਸ਼ਾਨੀ ਤਾਂ ਆਲਰੇਡੀ ਲਾ ਚੁੱਕੇ ਆ। ਆ ਦੇਖੋ, ਹੁਣ ਆਪਾਂ ਜਿਹੜੀ ਆਹ ਕਾਟ ਆ ਇਹਦੀ ਆਪਾਂ ਕਟਿੰਗ ਕਰ ਦਾਂਗੇ। ਆ ਦੋਨੇ ਦੇਖਣੇ ਆਪਸ 'ਚ ਕੱਪੜੇ ਬਰਾਬਰ ਆ। ਆ ਦੇਖੋ, ਆਪਾਂ ਇਹ ਜਿਹੜੀ ਫਰੰਟ ਸਾਈਡ ਵਾਲੀ ਕਾਟ ਪਾਤੀ ਹੈ। ਇਹ ਇਹ ਸੀ ਆਪਣੀ ਲਾਈਨਿੰਗ, ਠੀਕ ਹੈ। ਇਹ ਲਾਈਨਿੰਗ ਦੀ ਆਪਣੀ ਕਟਿੰਗ ਹੋਈ ਸੀ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਕਰਾਂਗੇ ਕਮੀਜ਼ ਦੀ ਕਟਿੰਗ। ਇਹ ਲਾਈਨਿੰਗ ਨੂੰ ਆਪਾਂ ਸੈੱਟ ਕਰਕੇ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਕਰਾਂਗੇ ਕਮੀਜ਼ ਦੀ ਕਟਿੰਗ। ਆਹ ਦੇਖੋ, ਆਪਾਂ ਕਮੀਜ਼ ਚੱਕ ਲਿਆ। ਇਹਨਾਂ ਨੇ ਦੇਖੋ ਜਿਹੜਾ ਫੱਟਾ ਆਲਰੇਡੀ ਥੱਲੇ ਕੱਪੜਾ ਮਾਰਜਨ ਐਕਸਟਰਾ ਦਿੱਤਾ ਹੀ ਹੋਇਆ, ਠੀਕ ਹੈ। ਸੋ ਆਪਾਂ ਜਿਹੜੀ ਇਹਨਾਂ ਦੀ ਲੈਂਥ ਰੱਖੀ ਸੀ ਉਹ ਰੱਖੀ ਸੀ ਛਿਆਲੀ ਇੰਚ ਤਿਆਰ, ਠੀਕ ਹੈ। ਸੋ ਆਪਾਂ ਹੁਣ ਕੀ ਕਰਨਾ ਹੈ?
ਇੱਥੋਂ ਤੁਸੀਂ ਇੱਥੋਂ ਛਿਆਲੀ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾਓਗੇ, ਪੂਰੀ ਛਿਆਲੀ ਇੰਚ ਦੇ ਹਿਸਾਬ ਤੇ। ਆ ਦੇਖੋ, ਇਹ ਹੁਣ ਜਿਹੜਾ ਤੁਸੀਂ ਛਿਆਲੀ ਇੰਚ ਲੈਣਾ, ਤੁਸੀਂ ਆਹ ਮਾਰਜਨ ਤੋਂ ਬਿਨਾਂ ਲੈਣਾ ਛਿਆਲੀ ਇੰਚ, ਕਿਉਂਕਿ ਛਿਆਲੀ ਇੰਚ ਤਿਆਰ ਆ, ਮਾਰਜਨ ਇਹਨਾਂ ਨੇ ਪਹਿਲਾਂ ਹੀ ਛੱਡਿਆ ਹੋਇਆ, ਠੀਕ ਹੈ। ਸੋ ਤੁਸੀਂ ਇੱਥੋਂ ਲਾਓਗੇ, ਸੌਰੀ, ਆ ਦੇਖੋ ਆਪਾਂ ਛਿਆਲੀ ਇੰਚ ਤੇ ਨਿਸ਼ਾਨੀ ਲਾ ਲਈ ਹੈ, ਠੀਕ ਹੈ। ਸੂਟ ਨੂੰ ਆਪਾਂ ਪੂਰਾ ਖੋਲ ਦਾਂਗੇ। ਇਹ ਜਿਹੜੀ ਤੁਸੀਂ ਨਿਸ਼ਾਨੀ ਲਾਈ ਆ ਨਾ, ਇਹ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਡਬਲ ਕਰ ਲਓ। ਆ ਦੇਖੋ ਆਪਾਂ ਕੱਪੜੇ ਨੂੰ ਡਬਲ ਕਰ ਲਿਆ। ਆ ਦੇਖੋ ਆਪਾਂ ਛਿਆਲੀ ਸਾਈਡ ਇੱਧਰ ਵੀ ਲਾ ਲਈ ਨਿਸ਼ਾਨੀ, ਇੱਧਰ ਵੀ ਲਾ ਲਈ, ਦੋਨਾਂ ਨਿਸ਼ਾਨੀਆਂ ਨੂੰ ਮੈਚ ਕਰਕੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਆ ਦੇਖੋ ਆਪਾਂ ਫਰੰਟ ਸਾਈਡ ਦੀ ਕਟਿੰਗ ਕਰ ਲਈ। ਹੁਣ ਆਪਾਂ ਕੀ ਕਰਨਾ, ਦੇਖੋ ਇਹਨੂੰ ਪੁੱਠਾ ਕਰ ਲਾਂਗੇ ਕੱਪੜੇ ਨੂੰ। ਆ ਦੇਖੋ ਹੁਣ ਆਪਾਂ ਕੀ ਕਰਨਾ, ਆਹ ਦੇਖੋ ਆਹ ਜਿਹੜੀ ਕਢਾਈ ਹੈ ਨਾ, ਕਢਾਈ ਇਹਨੂੰ ਇਹਦੇ ਨਾਲ ਮੈਚ ਕਰਾਂਗੇ। ਇਹ ਇਹਦਾ ਆਪਾਂ ਸੈਂਟਰ ਲੈਣਾ। ਆਹ ਦੇਖੋ ਆਹ ਇਹਨੂੰ ਤੇ ਇਹਦੀ ਕਿਨਾਰੀ ਨੂੰ ਦੋਨਾਂ ਨੂੰ ਆਪਸ ਵਿੱਚ ਮੈਚ ਕਰ ਦਾਂਗੇ, ਇਹ ਬਰਾਬਰ ਹੋਣੇ ਚਾਹੀਦੇ ਆ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਉੱਪਰਲੀ ਕਢਾਈ ਆ ਇਹ ਵੀ ਉੱਪਰੋਂ ਮੈਚ ਹੋਣੀ ਚਾਹੀਦੀ ਹੈ। ਆਹ ਦੇਖੋ ਇਸ ਤਰੀਕੇ ਦੇ ਨਾਲ ਮੈਚ ਹੋਣੀ ਚਾਹੀਦੀ ਹੈ। ਇੱਥੋਂ ਹੀ ਬਰਾਬਰ ਆ ਦੋਨੇ ਪਾਸੇ ਤੇ ਉੱਪਰ ਵਾਲੀ ਸਾਈਡ ਤੋਂ ਵੀ ਇਹ ਦੋਨੇ ਪਾਸੇ ਬਰਾਬਰ ਆ। ਆਪਾਂ ਦੁਬਾਰਾ ਚੈੱਕ ਕਰਾਂਗੇ। ਆ ਦੇਖੋ ਬਰਾਬਰ ਆ। ਹੁਣ ਆਪਾਂ ਕੀ ਕਰਨਾ ਵਾ, ਹੁਣ ਆਪਾਂ ਦੇਖਾਂਗੇ ਵੀ ਲਾਈਨਿੰਗ ਦੀ ਆਪਾਂ ਚੌੜਾਈ ਕਿੰਨੀ ਰੱਖੀ ਸੀਗੀ। ਦੇਖੋ ਲਾਈਨਿੰਗ ਦੀ ਚੌੜਾਈ ਆਪਾਂ ਰੱਖੀ ਸੀ ਸਾਢੇ ਬਾਰਾਂ ਤੇ, ਮਤਲਬ ਜਦੋਂ ਆਪਾਂ ਸਿੰਗਲ ਕਰਦੇ ਹਾਂ ਤੇ ਉਹ ਪੱਚੀ ਇੰਚ ਬਣ ਜਾਂਦਾ। ਹੁਣ ਆਪਾਂ ਇਹ ਸਾਢੇ ਬਾਰਾਂ ਇੰਚ ਦੇ ਹਿਸਾਬ ਤੇ ਇੱਥੇ ਨਿਸ਼ਾਨੀ ਲਾ ਦਾਂਗੇ। ਆ ਦੇਖੋ ਇਸ ਤਰੀਕੇ ਨਾਲ ਸਾਢੇ ਬਾਰਾਂ ਦੇ ਨਿਸ਼ਾਨੀ ਲਾ ਦਾਂਗੇ। ਇਹ ਤੋਂ ਸੈਂਟਰ ਚੋਂ ਵੀ ਸਾਢੇ ਬਾਰਾਂ ਤੇ ਨਿਸ਼ਾਨੀ ਲਾਵਾਂਗੇ। ਇੱਕ ਉੱਪਰਲੀ ਸਾਈਡ ਤੇ ਲਾ ਦਾਂਗੇ ਸਾਢੇ ਬਾਰਾਂ ਤੇ ਨਿਸ਼ਾਨੀ। ਤੇ ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ।
ਇਹਦੀ ਹੁਣ ਆਪਾਂ ਕੀ ਕਰਾਂਗੇ ਜੀ, ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਕਟਿੰਗ ਕਰਤੀ ਇਹਦੀ। ਇਹ ਹੈਗਾ ਹੁਣ ਫਰੰਟ ਸਾਈਡ, ਠੀਕ ਹੈ। ਆ ਦੇਖੋ, ਇਹ ਫਰੰਟ ਸਾਈਡ ਹੈ, ਠੀਕ ਹੈ। ਹੁਣ ਇਹਦੇ ਉੱਤੇ ਆਪਾਂ ਕੀ ਕਰਾਂਗੇ, ਫਰੰਟ ਵਾਲੀ ਲਾਈਨਿੰਗ ਰੱਖ ਦਾਂਗੇ। ਆ ਦੇਖੋ, ਇਹਦੇ ਉੱਪਰ ਇਸ ਤਰੀਕੇ ਦੇ ਨਾਲ ਆਪਾਂ ਡਬਲ ਕੀਤੀ ਹੋਈ ਹੈ ਲਾਈਨਿੰਗ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਕੀ ਕਰਾਂਗੇ, ਇਹਦੇ ਉੱਤੇ ਆਪਾਂ ਲਾਈਨਿੰਗ ਰੱਖਤੀ ਡਬਲ ਕਰਕੇ, ਠੀਕ ਹੈ। ਤੇ ਆਹ ਦੇਖੋ, ਆਹ ਜਿਹੜੀ ਮੋਢੇ ਦੀ ਆਪਾਂ ਕਾਟ ਆ, ਇਦਾਂ ਇਦਾਂ ਹੀ ਆ ਜਿਹੜਾ ਕੱਪੜਾ ਉਹ ਉਹ ਕਟਿੰਗ ਕਰ ਦਾਂਗੇ। ਆ ਦੇਖੋ ਧਿਆਨ ਦੇ ਨਾਲ, ਆਪਾਂ ਲਾਈਨਿੰਗ ਉੱਪਰ ਇਸ ਤਰ੍ਹਾਂ ਹੀ ਰੱਖਤੀ ਆ ਤੇ ਜਿਹੜੀ ਮੋਢੇ ਦੀ ਆਪਾਂ ਜਿਹੜੀ ਕਟਿੰਗ ਆ ਹੁਣੇ ਹੀ ਕਰ ਦਾਂਗੇ। ਆ ਦੇਖੋ ਜੀ, ਤੁਹਾਡੀ ਫਰੰਟ ਸਾਈਡ ਦੀ ਲਾਈਨਿੰਗ ਕਟਿੰਗ ਹੋ ਗਈ ਬਿਲਕੁਲ ਕੰਪਲੀਟ ਆ। ਹੁਣ ਆਪਾਂ ਕਰਾਂਗੇ ਬੈਕ ਸਾਈਡ ਦੀ ਕਟਿੰਗ। ਇਹਨੂੰ ਆਪਾਂ ਦੋਨਾਂ ਇਕੱਠੇ ਕਰਕੇ ਅਲੱਗ ਰੱਖ ਦਾਂਗੇ। ਹੁਣ ਆਪਾਂ ਬੈਕ ਸਾਈਡ ਦੇਖਾਂਗੇ। ਦੇਖੋ, ਹੁਣ ਆਪਾਂ ਫਰੰਟ ਦੀ ਤਾਂ ਕਰ ਲਈ ਹੈ, ਹੁਣ ਕਰਾਂਗੇ ਬੈਕ ਸਾਈਡ ਦੀ। ਆ ਦੇਖੋ, ਆਪਾਂ ਪਲੇਨ ਕੱਪੜਾ ਬੈਕ ਸਾਈਡ ਵਾਸਤੇ ਲੈ ਲਿਆ। ਦੇਖੋ, ਉਹਦੀ ਜਿਹੜੀ ਆਪਾਂ ਲੰਬਾਈ ਰੱਖੀ ਸੀ, ਉਹ ਰੱਖੀ ਸੀ ਛਿਆਲੀ ਇੰਚ ਤਿਆਰ, ਕਿਉਂਕਿ ਛਿਆਲੀ ਇੰਚ ਤਿਆਰ ਤਾਂ ਉਹਦੀ ਕਟਿੰਗ ਕੀਤੀ ਕਿਉਂਕਿ ਉਹਦੇ ਥੱਲੇ ਐਕਸਟਰਾ ਮਾਰਜਨ ਦਿੱਤਾ ਹੋਇਆ ਸੀ। ਪਰ ਇਹਦੇ ਥੱਲੇ ਕੋਈ ਕੋਈ ਬੈਕ ਸਾਈਡ ਤੇ ਕਢਾਈ ਨਹੀਂ ਹੈਗੀ। ਇਹਦੇ ਥੱਲੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਤਿੰਨ ਇੰਚ ਆਪਾਂ ਵਧਾ ਕੇ ਰੱਖਾਂਗੇ, ਠੀਕ ਹੈ। ਆ ਦੇਖੋ, ਉਹ ਛਿਆਲੀ ਇੰਚ ਸੀ, ਠੀਕ ਹੈ। ਸੋ ਇਹਦੇ 'ਚ ਆਪਾਂ ਤਿੰਨ ਪਲੱਸ ਕਰਾਂਗੇ, ਸੰਤਾਲੀ, ਅੜਤਾਲੀ ਤੇ ਉਣੰਜਾ ਇੰਚ ਦੀ ਇਹਦੀ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ। ਇਹ ਹੁਣ ਮੈਂ ਕੱਪੜੇ ਨੂੰ ਆ ਦੇਖੋ ਇਦਾਂ ਡਬਲ ਕਰ ਲਿਆ ਤਾਂ ਕਿ ਸਪੇਸ ਜ਼ਿਆਦਾ ਨਾ ਰੋਕੇ। ਸੋ ਇਹਦੀ ਆਪਾਂ ਜਿਹੜੀ ਲੰਬਾਈ ਦੀ ਕਟਿੰਗ ਕਰਾਂਗੇ, ਉਹ ਕਰਾਂਗੇ ਉਣੰਜਾ ਇੰਚ ਦੀ। ਕੱਪੜੇ ਨੂੰ ਬਰਾਬਰ ਕਰ ਲੈਣਾ। ਆ ਦੇਖੋ, ਦੋਨੋਂ ਸਾਈਡ ਤੋਂ ਆਪਾਂ ਉਣੰਜਾ ਇੰਚ ਦੀ ਨਿਸ਼ਾਨੀ ਲਾ ਦਾਂਗੇ। ਤੇ ਦੇਖੋ, ਜਿਹਦੇ ਤੁਸੀਂ ਉਣੰਜਾ ਇੰਚ ਦੀ ਨਿਸ਼ਾਨੀ ਲਾਈ ਹੈ ਨਾ, ਇੱਥੋਂ ਆਪਾਂ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਦਾਂਗੇ।
ਤੇ ਇੱਥੋਂ ਆਪਾਂ ਜਿਹੜੀ ਕਿ ਉਹ ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਕਟਿੰਗ ਕਰ ਲਈ ਆ। ਹੁਣ ਆਪਾਂ ਕੀ ਕਰਾਂਗੇ? ਹੁਣ ਦੇਖੋ, ਇਹਦਾ ਆਪਾਂ ਬਿਲਕੁਲ ਆ ਇਹਨੂੰ ਖੋਲ ਲਾਂਗੇ ਆਪਾਂ ਕੱਪੜੇ ਨੂੰ ਖੋਲ ਕੇ ਤੇ ਇਹਨੂੰ ਇਸ ਤਰੀਕੇ ਦੇ ਨਾਲ ਡਬਲ ਕਰਾਂਗੇ। ਦੇਖੋ, ਪਹਿਲਾਂ ਆਪਾਂ ਕੀਤਾ ਸੀ ਇਸ ਤਰੀਕੇ ਨਾਲ ਡਬਲ, ਹੁਣ ਆਪਾਂ ਕਰਾਂਗੇ ਇਸ ਤਰੀਕੇ ਨਾਲ ਡਬਲ ਤਾਂ ਕਿ ਸਪੇਸ ਘੱਟ ਰੁਕੇ। ਹੁਣ ਦੇਖੋ, ਹੁਣ ਆਪਾਂ ਕੀ ਕਰਨਾ, ਇੱਥੋਂ ਪੱਚੀ ਇੰਚ ਦੀ ਆਪਾਂ ਜਿਹੜੀ ਉਹ ਚੌੜਾਈ ਲੈ ਲੈਣੀ ਹੈ। ਇਹ ਤੇ ਪੱਚੀ ਇੰਚ ਤੇ ਨਿਸ਼ਾਨੀ ਲਾ ਦਾਂਗੇ, ਇੱਧਰ ਵੀ ਪੱਚੀ ਇੰਚ ਤੇ ਨਿਸ਼ਾਨੀ ਲਾ ਦਾਂਗੇ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ ਤੇ ਇਹਦੀ ਆਪਾਂ ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਕਟਿੰਗ ਕਰਤੀ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਤੇ ਸੇਮ ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਫਰੰਟ ਸਾਈਡ ਦੀ ਲਾਈਨਿੰਗ ਰੱਖੀ ਸੀ, ਇਹਦੇ ਉੱਤੇ ਆਪਾਂ ਫਰੰਟ ਬੈਕ ਸਾਈਡ ਦੀ ਲਾਈਨਿੰਗ ਇਦਾਂ ਹੀ ਰੱਖ ਕੇ ਇਹਦੀ ਜਿਹੜੀ ਉਹ ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਲਾਈਨਿੰਗ ਉੱਪਰ ਸੈੱਟ ਕਰ ਲਈ ਆ ਤੇ ਆ ਜਿਹੜੀ ਕਾਟ ਆਪਾਂ ਜਿਹੜੀ ਇਹ ਕਟਿੰਗ ਕਰ ਦਾਂਗੇ। ਪਹਿਲਾਂ ਚੈੱਕ ਕਰ ਲਾਂ ਵੀ ਸਾਰੇ ਪਾਸੇ ਓਪਨ ਹੀ, ਭੁਲੇਖੇ ਨਾਲ ਬੰਦ ਸਾਈਡ ਤੋਂ ਨਾ ਕਰ ਦਿਓ। ਹੁਣ ਇਹਨੂੰ ਵੀ ਆਪਾਂ ਕੀ ਕਰਾਂਗੇ, ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਕਰਾਂਗੇ ਸਲੀਵ ਦੀ ਕਟਿੰਗ। ਹਾਂਜੀ, ਆਹ ਦੇਖੋ, ਹੁਣ ਸਲੀਵ ਦਿੱਤੀਆਂ ਹੋਈਆਂ, ਠੀਕ ਹੈ। ਇਹਨਾਂ ਦੋਨਾਂ ਸਲੀਵਸ ਨੂੰ ਪਹਿਲਾਂ ਆਪਾਂ ਅਲੱਗ-ਅਲੱਗ ਕਰ ਲਾਂਗੇ। ਇਨ ਕੇਸ ਮੰਨ ਲਓ ਕਿ ਕਈ ਵਾਰ ਕਢਾਈ ਟੇਢੀ ਦਿੱਤੀ ਹੁੰਦੀ, ਦੇਖੋ ਜਿਵੇਂ ਹੁਣ ਆਹ ਲਾਈਨ ਟੇਢੀ ਦਿੱਤੀ ਹੋਈ ਆ ਕਢਾਈ ਦੀ, ਠੀਕ ਹੈ, ਪਰ ਆਪਾਂ ਕੱਪੜੇ ਨੂੰ ਬਰਾਬਰ ਰੱਖਣਾ, ਠੀਕ ਹੈ। ਇੱਥੋਂ ਆਪਾਂ ਇਹਨੂੰ ਅਲੱਗ ਕਰ ਲਾਂਗੇ ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਇਹਦੀ ਕਟਿੰਗ ਕਰ ਦਾਂਗੇ, ਕਿਉਂਕਿ ਦੋਨੇ ਬਾਹਾਂ ਆਪਾਂ ਨੂੰ ਬਰਾਬਰ ਚਾਹੀਦੀਆਂ ਨੇ। ਆ ਨੀਚੇ ਵਾਲਾ ਆਪਾਂ ਕੱਪੜਾ ਕੱਟ ਦਾਂਗੇ। ਆ ਦੇਖੋ, ਆਪਾਂ ਕਟਿੰਗ ਕਰਤੀ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਡਬਲ ਕਰ ਦਾਂਗੇ ਬਾਹਾਂ ਨੂੰ। ਦੇਖੋ, ਡਬਲ ਕਰਤਾ ਆਪਾਂ ਬਾਹਾਂ ਨੂੰ, ਪਰ ਇਹ ਜਿਹੜੀਆਂ ਬਾਹਾਂ ਬੰਨੀਆਂ ਨੇ, ਇਹ ਬੰਨੀਆਂ ਖੁੱਲੀਆਂ, ਠੀਕ ਹੈ। ਸੋ ਇਹ ਦੇਖੋ, ਇਹ ਮਾਰਜਨ ਆਪਣੇ ਕੋਲ ਘੱਟ ਆ। ਇਹਦੇ ਵਾਸਤੇ ਆਪਾਂ ਕੀ ਕਰਾਂਗੇ, ਆ ਦੇਖੋ, ਮੈਂ ਡਬਲ ਕੱਪੜਾ ਲਿਆ ਵਾ, ਇਹ ਜਿਹੜਾ ਸਾਈਡ ਤੋਂ ਕਮੀਜ਼ ਦੇ ਨਿਕਲਿਆ ਸੀ, ਇਹਨੂੰ ਮੈਂ ਇਸ ਤਰੀਕੇ ਦੇ ਨਾਲ ਡਬਲ ਕੀਤਾ, ਕਿਉਂਕਿ ਇਹਦੇ ਵਿੱਚ ਜਿਹੜੇ ਜੋੜ ਪੈਣੇ ਉਹ ਆਪਾਂ ਨੂੰ ਇੱਕ ਬਾਂਹ ਦੇ ਵਿੱਚ ਦੋ ਜੋੜ ਪਾਉਣੇ ਪੈਣੇ ਨੇ, ਠੀਕ ਹੈ। ਆ ਦੇਖੋ, ਇਹ ਜਿਹੜਾ ਮੈਂ ਜੋੜ ਪਾਉਣ ਲੱਗੀ ਆ, ਇਹ ਹੈਗਾ ਅਪਰੋਕਸੀਮੇਟਲੀ ਡਬਲ ਕਰਕੇ ਚਾਰ ਇੰਚ ਦਾ ਜੋੜ ਆਏ, ਠੀਕ ਹੈ, ਕਿਉਂਕਿ ਆਪਾਂ ਸਾਢੇ ਚਾਰ ਦਾ ਰੱਖਾਂਗੇ, ਕਿਉਂਕਿ ਅੱਧਾ ਅੱਧਾ ਇੰਚ ਸਿਲਾਈ 'ਚ ਵੀ ਆ ਜਾਣਾ ਵਾ। ਇਹ ਖੁੱਲੀਆਂ ਸਲੀਵ ਬਣਨੀਆਂ ਨੇ। ਸੋ ਇੱਕ ਵਾਰੀ ਆਪਾਂ ਕੀ ਕਰਾਂਗੇ, ਇਸੇ ਤਰੀਕੇ ਦੇ ਨਾਲ ਇਹਦੀ ਸਿੱਧੀ ਜਿਹੜੀ ਉਹ ਕਟਿੰਗ ਕਰ ਦਾਂਗੇ।
ਹੁਣ ਆਪਾਂ ਕੀ ਕਰਾਂਗੇ, ਆ ਦੇਖੋ, ਇਹ ਆਪਾਂ ਜੋੜ ਆਪਾਂ ਰੱਖ ਲਿਆ ਇੱਥੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਉੱਪਰੋਂ ਥੱਲੇ ਨੂੰ ਤਿੰਨ ਇੰਚ ਤੇ ਨਿਸ਼ਾਨੀ ਲਾਵਾਂਗੇ ਤੇ ਇੱਥੋਂ ਜਿਹੜੀ ਆਪਾਂ, ਕਿਉਂਕਿ ਖੁੱਲੀ ਬਾਂਹ ਰੱਖਣੀ ਆ, ਠੀਕ ਹੈ, ਜਿਹੜੀ ਇੱਥੋਂ ਆਪਾਂ ਨਿਸ਼ਾਨੀ ਲਾਉਣੀ ਆ, ਇਹ ਆਪਾਂ ਲਾਵਾਂਗੇ ਸਾਢੇ ਕੁ ਦਸ ਇੰਚ ਤੇ ਲਾ ਦਾਂਗੇ ਨਿਸ਼ਾਨੀ, ਕਿਉਂਕਿ ਸਲੀਵ ਖੁੱਲੀ ਬਣਨੀ ਹੈ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਵਿੱਚ ਮੈਚ ਕਰ ਦਾਂਗੇ, ਠੀਕ ਹੈ। ਤੇ ਇੱਥੇ ਜਿਹੜੀ ਆ ਉਹ ਗੋਲਾਈ ਦੀ ਆਪਾਂ ਕਾਟ ਜਿਹੜੀ ਉਹ ਪਾ ਦਾਂਗੇ ਤੇ ਇਹਨੂੰ ਬਾਂਹ ਨੂੰ ਆਪਾਂ ਕੱਟ ਕਰ ਦਾਂਗੇ। ਖੁੱਲੀ ਬਾਂਹ ਵਾਸਤੇ ਜਿਹੜੇ ਤੁਸੀਂ ਆਹ ਪਾਸੇ ਵਾਲਾ ਕੱਪੜਾ ਲਾਇਆ ਨਾ, ਇੱਥੋਂ ਤੁਸੀਂ ਇੱਕ ਪੌਣੇ ਇੱਕ ਇੰਚ ਦੇ ਹਿਸਾਬ ਤੇ ਇੱਥੇ ਨਿਸ਼ਾਨੀ ਲਾਓਗੇ ਤੇ ਇਹਨੂੰ ਇਸ ਤਰੀਕੇ ਦੇ ਨਾਲ ਇੱਥੇ ਤੱਕ ਮਿਲਾ ਕੇ ਆਹ ਜਿਹੜੀ ਆ ਉਹ ਕਾਟ ਪਾ ਦੋਗੇ। ਆ ਦੇਖੋ, ਸਲੀਵ ਦੀ ਆਪਣੀ ਕਟਿੰਗ ਹੋ ਗਈ ਹੈ, ਠੀਕ ਹੈ, ਖੁੱਲੀ ਬਾਂਹ ਬਣਨੀ ਆ। ਹੁਣ ਐਵੇਂ ਜਿਵੇਂ ਤੁਸੀਂ ਆਹ ਸਲੀਵ ਕੱਟੀ, ਇਹ ਇਹਨੂੰ ਹੁਣ ਉਹਦੇ ਉੱਪਰ ਉਵੇਂ ਲਾਈਨਿੰਗ ਦੇ ਉੱਤੇ ਰੱਖ ਕੇ ਆਪਾਂ ਕਟਿੰਗ ਕਰ ਦਾਂਗੇ। ਸੋ ਆਹ ਦੇਖੋ, ਬਾਹਾਂ ਦੇ ਹਿਸਾਬ ਤੇ ਆਪਾਂ ਲਾਈਨਿੰਗ ਲੈ ਲਈ ਆ। ਇਸ ਤਰੀਕੇ ਨਾਲ ਹੀ ਆਪਾਂ ਬਾਂਹ ਨੂੰ ਉੱਪਰ ਰੱਖਾਂਗੇ, ਕਿਉਂਕਿ ਇਹਦੇ 'ਚ ਆਪਾਂ ਜੋੜ ਪਾਇਆ ਹੋਇਆ ਵਾ, ਠੀਕ ਹੈ। ਆ ਜੋੜ ਨੂੰ ਇਦਾਂ ਚੱਕ ਕੇ ਉੱਪਰ ਰੱਖ ਦਾਂਗੇ, ਠੀਕ ਹੈ। ਆ ਦੇਖੋ, ਇਸ ਤਰੀਕੇ ਦੇ ਨਾਲ, ਠੀਕ ਹੈ। ਤੇ ਆ ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਲਾਈਨਿੰਗ ਦੀ ਉਹ ਕਟਿੰਗ ਕਰ ਦਾਂਗੇ। ਤੇ ਆਹ ਜਿਹੜਾ ਨੀਚੇ ਵਾਲਾ ਪਾਸਾ, ਜਿਹੜਾ ਆਪਾਂ ਥੱਲੇ ਥੋੜਾ ਕੱਪੜਾ ਰਹਿ ਗਿਆ, ਉਹ ਆਹ ਜਿਹੜਾ ਆਪਾਂ ਕੱਪੜਾ ਵਾ ਇਹਨੂੰ ਇਹਦੇ ਨਾਲ ਐਡਜਸਟ ਕਰਕੇ ਤੇ ਇੱਥੇ ਜਿਹੜਾ ਆਪਾਂ ਉਹ ਇਹ ਜੋੜ ਪਾ ਦਾਂਗੇ, ਆਪਾਂ ਇਹਦੇ ਨਾਲ ਕਟਿੰਗ ਕਰ ਦਾਂਗੇ। ਸੋ ਦੋਸਤੋ ਦੇਖੋ, ਇਹ ਪੂਰੇ ਫੁੱਲ ਜਿਹੜਾ ਕਮੀਜ਼ ਦੀ ਕਟਿੰਗ ਲਾਈਨਿੰਗ ਵਾਲੀ ਕੰਪਲੀਟ ਆ, ਬਹੁਤ ਹੀ ਈਜ਼ੀ ਤਰੀਕੇ ਨਾਲ ਦੱਸੀ ਹੋਈ ਆ ਤੇ ਉਮੀਦ ਹੈ ਕਿ ਤੁਹਾਨੂੰ ਪੂਰੀ ਤਰ੍ਹਾਂ ਸਮਝ ਲੱਗੀ ਹੋਊਗੀ। ਜੇ ਤੁਹਾਨੂੰ ਸਮਝ ਲੱਗੀ, ਮੈਨੂੰ ਕਮੈਂਟ 'ਚ ਦੱਸਣਾ ਬਿਲਕੁਲ ਵੀ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਣੀਆਂ ਡਿਮਾਂਡਾਂ ਦੱਸਣੀਆਂ ਵੀ ਬਿਲਕੁਲ ਨਾ ਭੁੱਲਿਓ। So thanks for watching Kudrat creation.